ਉਦੋਂ ਬਾਅਦ ਚ ਆਪਦਾ ਕੁਝ ਕਰਿਓ, ਕੁਝ ਨਾ ਕਰਿਓ, ਕੁੜੀ ਸਾਡੀ ਸਾਡੇ ਕੋਲੇ ਹੋਊ। ਇਹਦਾ ਮੈਨੂੰ ਐਂ ਸ਼ੱਕ ਲੱਗਦਾ ਵੀ ਜਿਹੜਾ ਤੂੰ ਪਿੰਡ ਵਾਲਿਆਂ ਦਾ ਵੇਰਵਾ ਪਾਉਣੀ ਆ, ਇਹ ਦੱਸੇ ਹੀ ਉਹਨਾਂ ਨੇ ਹੋਇਆ ਇਹਨਾਂ ਨੂੰ, ਤਾਂ ਹੀ ਉਹ ਲੈ ਕੇ ਆਈ ਆ ਵੀ ਆ ਜਾ ਲਿਖਾਵਾਂ ਪੰਜੀ ਦਾ ਭਾਉਣਾ।
ਉਹੀ ਗੱਲ ਹੋ ਗਈ।
ਹਾਂ ਕੀ, ਹਾਂ ਵੀ ਕੀ ਭਾਅ ਵਿਕਦੀ ਆ।
ਉਹੀ ਤਾਂ ਗੱਲ ਆ ਗਈ। ਮੈਨੂੰ ਤਾਂ ਹੁਣ ਐਂ ਚਿੰਤਾ ਹੋਈ ਵੀ ਇੱਕ ਮਹੀਨੇ 'ਚ ਦੱਸ ਕਿੱਥੇ ਇਹਨੂੰ ਸੁਧਾਰਾਂਗੇ, ਨਾਲੇ ਇਹ ਸੁਧਰਨ ਵਾਲਾ ਹੈਗਾ?
ਮੇਰੀ ਗੱਲ ਸੁਣ ਲੈ ਇੱਕ, ਇਹ ਸੁਧਰੇ ਨਾ ਸੁਧਰੇ, ਮੈਥੋਂ ਤਾਂ ਕੋਈ ਟੁੱਟ ਜੂ, ਇਹ ਤੇਰੇ ਹੱਥ ਬਾਚਾ ਤੈਂ ਹੀ ਵਿਗਾੜਿਆ, ਕਿਵੇਂ ਨਾ ਕਰ ਇਹਨੂੰ ਸੁਧਾਰ, ਹੱਥ ਬੰਨ੍ਹ ਕੇ ਬੇਨਤੀ ਆ, ਨਹੀਂ ਅਗਲਾ ਕੁੜੀ ਲੈ ਜੂ।
ਤੂੰ ਤਾਂ ਨਾ ਮੈਨੂੰ ਕਹਿਣ ਲੱਗ ਜਾਂਦਾ ਵੀ ਤੂੰ ਵਿਗਾੜਿਆ ਤੂੰ।
ਹਾਂ,
ਮੈਨੂੰ ਐਂ ਦੱਸ, ਇਹੋ ਜਿਹੀ ਕਿਹੜੀ ਮਾਂ ਹੁੰਦੀ ਹੈ ਜਿਹੜੇ ਆਪਦੇ ਪੁੱਤਾਂ ਨੂੰ ਵਿਗਾੜਦੀ ਹੈਗੀ?
ਜਦੋਂ ਮੋਟੀਆਂ ਵਿੱਚ ਦੀ ਪੈਸੇ ਦਿੰਨੀ ਆ ਉਦੋਂ ਕੱਢਾਂ ਜੁੱਤੀ, ਮੋਟੀਆਂ ਵਿੱਚ ਦੀ ਪੈਸੇ ਦਿੰਨੀ ਆ ਉਦੋਂ।
ਹੈ
ਹਾਂ, ਮੇਰੀ ਗੱਲ ਸੁਣ ਲੈ, ਬਸ ਠੀਕ ਆ, ਹੁਣ ਮੈਂ ਤੜਫਦਾ, ਮਗਰੋਂ ਤੂੰ ਤੜਫੀ ਜਦੋਂ ਹੋ ਗਿਆ ਤਲਾਕ।
ਵੀ ਮੈਥੋਂ ਤੜਫਦਾ ਨਹੀਂ ਦੇਖਿਆ ਜਾਂਦਾ ਸੀਗਾ ਉਹ।
ਇੱਥੇ ਮੇਰੀ ਗੱਲ ਸੁਣ ਲੈ, ਸ਼ਰੀਕੇ ਕਬੀਲੇ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਆਹੋ, ਘਰੀਂ ਬੈਠੇ ਰਹੋ ਮੇਰੇ ਸਾਲਿਓ, ਸਾਰੇ ਟੱਬਰ ਨੂੰ ਸਪਰੇਅ ਪੀਣੀ ਪਊ ਫਿਰ।
ਬੇ ਗੱਲ ਸੁਣ ਲਾ, ਹੁਣ ਤੂੰ ਆਹ ਸਾਰੀ ਗੱਲ ਛੱਡ ਕੇ ਕੋਈ ਹੱਲ ਕਰ ਲਾ।
ਹਾਂ, ਹੱਲ ਤਾਂ ਉਹਨੂੰ ਲੱਭ ਲਿਆ, ਕਿੱਥੇ ਆ ਹੁਣ ਦੱਸਤੀ ਗੱਲ, ਉਹਨੂੰ ਫੋਨ ਫਾਨ ਕਰ ਲਿਆ, ਨੂੰਹ ਨੂੰ ਕਹਦੇ ਫੋਨ ਕਰ ਲੂ ਉਹਨੂੰ। ਆਹੋ, ਇੱਥੇ ਹੀ ਆ ਮੈਂ।
ਹੁਣ ਮੈਂ ਕੀ ਉਹਨੂੰ ਫੋਨ ਕਰਾਂ? ਸੱਚੀ ਬੜਾ ਲਹੂ ਪੀਤਾ ਸੱਚੀ ਇਹ ਮੁੰਡੇ ਨੇ। ਮੈਨੂੰ ਤਾਂ ਐ ਸੀਗਾ ਵੀ ਚੱਲ ਇਹਦਾ ਘਰ ਬਸਿਆਗਾ ਵਧੀਆ ਸਮਾਂ ਦੀ, ਚੱਲ ਜਵਾਕੜੀ ਸਿਆਣੀ ਹੈਗੀ, ਪਰ ਲੋਕ ਕਿੱਥੇ ਬਸਣ ਦਿੰਦੇ ਨੇ। ਆ ਲੋਕਾਂ ਨੇ ਵੀ ਅੱਡ ਲਹੂ ਪੀ ਰੱਖਿਆਗਾ, ਉਂਗਲਾਂ ਵਾਲੇ ਬਥੇਰੇ ਹੈਗੇ ਨੇ ਵੀ ਦੱਸ ਕਦੇ ਆਈ ਨਹੀਂ ਗਈ ਨਹੀਂ, ਵੀ ਤੂੰ ਅੱਜ ਕਿੱਧਰੋਂ ਆ ਗਈ ਇੱਧਰ ਸਾਡੇ ਘਰੇ?
ਕਰਨਾ ਕੀ ਆ ਪੁੱਤ, ਹੁਣ ਕੰਮ ਨਿਬੇੜ ਰਹੀ ਆ, ਦਿਨ ਚੜ ਜਾਂਦਾ। ਰਹਿੰਦਾ ਖੂੰਹਦਾ ਪਹਿਲੀ ਨਹੀਂ ਸਰੀਰ ਠੀਕ ਰਹਿੰਦਾ ਹੈਗਾ। ਆ ਗਈ ਸੀ ਤੇਰੀ ਭੂਆ। ਕਿਹੜੀ ਭੂਆ ਕੀ ਪੁੱਤ, ਇੱਕੋ ਹੀ ਨੇ ਆਹ ਪ੍ਰਧਾਨਗੀਆਂ ਕਰਨ ਨੂੰ। ਊਂ ਤਾਂ ਦੁੱਖ ਸੁੱਖ 'ਚ ਕਿਸੇ ਨੇ ਆ ਕੇ ਨਹੀਂ ਖੜਨਾ ਹੈ, ਇੰਨੀਆਂ ਜਿਹੀਆਂ ਪ੍ਰਧਾਨਗੀਆਂ ਕਰਨ ਨੂੰ ਆ ਵੜਦੀਆਂ ਨੇ। ਕੀ ਪੁੱਛਦੀ ਆ ਪੁੱਤ, ਉਹਨੇ ਤਾਂ ਨਾ ਮੇਰਾ ਦਿਮਾਗ ਚੱਕਤਾ। ਕੀ ਆ ਗਈ, ਉਹ ਤਾਂ ਜਲੂਸ ਕੱਢੇ ਹੀ ਤੇਰੀ ਭੂਆ ਦੇ ਸਹੁਰੀ। ਮੇਰੀ ਗੱਲ ਸੁਣ ਪੁੱਤ, ਹੁਣ ਰਿਸ਼ਤਾ ਉਹਨੂੰ ਮਿਲਿਆ ਜਿਹੋ ਜਿਹਾ, ਦੁੱਧ ਧੋਤਾ ਤਾਂ ਕੋਈ ਵੀ ਨਹੀਂ ਹੁੰਦਾ, ਮੁੰਡਾ ਮਾੜਾ ਮੋਟਾ ਖਾ ਪੀ ਲੈਂਦਾ। ਉੱਥੇ ਉਹ ਜਲੂਸ ਕੱਢ ਕੇ ਆਈ ਜਿਹੜਾ ਨਾ ਕਰੀਦਾ ਨਾ ਹੋਵੇ। ਉਹ ਵਿਚਾਰਾ ਮਾਸੜ ਸਿਆਣਾ ਬਿਆਣਾ, ਉਹਨੂੰ ਰਵਾਇਆ ਹੀ, ਉਹਨੂੰ ਇਹਨਾਂ ਨਾਲ ਕੁਛ ਬੋਲ ਕੇ ਇਸ ਤਾਂ ਆਪਦੀ ਕੁੜੀ ਨੂੰ ਲੈ ਜਾਂਗੇ ਜੇ ਆ ਬੋ ਆ। ਉੱਥੇ ਮੈਨੂੰ ਪਤਾ ਨਹੀਂ ਕੀ ਕੁਛ ਬੋਲ ਗਈ ਪੁੱਤ, ਅੱਕ ਕੇ ਫਿਰ ਮੈਂ ਵੀ ਬੋਲ ਪਈ, ਮੈਥੋਂ ਤਾਂ ਫਿਰ ਸੁਣਾਈਆਂ ਗਈਆਂ। ਨਹੀਂ ਲੋਕ, ਮੈਂ ਤਾਂ ਹੈਰਾਨ ਮੰਨਦੀ ਆ ਧੀਏ, ਲੋਕ ਨਰਮ ਨੂੰ ਢਾਉਂਦੇ ਨੇ, ਜਿਸੇ ਚੱਜ ਦੇ ਨਾਲ ਮੱਥਾ ਲਾਉਣ, ਜਿੱਥੋਂ ਪੈਣ ਚੰਗੀ ਤਰ੍ਹਾਂ ਉੱਥੇ ਮੱਥਾ ਲਾਵੇ ਕੋਈ ਹੈ, ਨਰਮ ਨੂੰ ਹਰੇਕ ਹੀ ਢਾਉਂਦਾ ਗਾ। ਨਾ ਭਾਈ, ਫਿਰ ਮੈਂ ਤਾਂ ਬੋਲ ਪਈ ਪੁੱਤ, ਹਾਂ ਮੈਥੋਂ ਤਾਂ ਬੋਲਿਆ ਗਿਆ। ਫਿਰ ਘਰੇ ਆ ਕੇ ਬੋਲਿਆ ਗਿਆ, ਤੇਰੇ ਪਿਓ ਨੇ ਅੱਡ ਉਹਦੇ ਸਾਹਮਣੇ ਮੇਰੇ ਮਾਰਿਆ, ਉਹਨੂੰ ਖੁਸ਼ ਕਰਦਾ ਸੀਗਾ। ਕਾਹਨੂੰ ਹਟਾਊਗੀ, ਉਹਨੇ ਤਾਂ ਮੇਰੇ ਪਵਾਈਆਂ ਸੀ ਜਾਣ ਕੇ ਪੁੱਤ, ਉਹ ਕਾਹਨੂੰ ਹਟਾਊਗੀ, ਉਹ ਤਾਂ ਆਪ ਫੜ ਫੜ ਬੋਲਦੀ ਸੀ। ਲੈ ਉਹੀ ਜਿਹੀ ਆ, ਉਵੇਂ ਉਹੀ ਲੱਛਣ ਨੇ, ਬੁੱਢੀ ਘੋੜੀ ਲਾਲ ਲਗਾਮ, ਕੋਈ ਕਬੀਲਦਾਰੀ ਦੀ ਨਹੀਂ, ਕੋਈ ਹੋਰ ਨਹੀਂ। ਆਹ ਬਥੇਰੀਆਂ ਪ੍ਰਧਾਨਗੀਆਂ ਕਰਨ ਨੂੰ ਰਹਿੰਦੀ ਆ ਚਾਰੇ ਪਾਸੇ। ਹਾਂ ਨਾ ਕੋਈ ਨਾ ਪੁੱਤ, ਕੋਈ ਨਾ, ਤੇਰੀ ਭੂਆ ਠੀਕ ਹੈਗੀ, ਕੋਈ ਨਹੀਂ, ਉਹਦੇ ਸੱਸ ਸਹੁਰੇ ਬਥੇਰੇ ਉਹਦੇ ਸਾਈਂ ਸਾਹ ਲੈਂਦੇ ਨੇ। ਟਾਈਮ ਹੈ ਪੁੱਤ, ਕੋਈ ਨਿਕਲ ਜੂ, ਇਹ ਵੀ ਮਾੜਾ ਟਾਈਮ ਹੁੰਦਾਗਾ। ਮੈਂ ਤਾਂ ਪੁੱਤ ਐਂ ਕਹਿੰਦੀ ਆ, ਰੋਜ਼-ਰੋਜ਼ ਖਸਮ ਕਰਨੇ ਕਿਹੜਾ ਸੌਖੇ ਨੇ, ਇੱਕੋ ਹੀ ਥਾਂ ਵਸੇਬਾ ਹੋ ਜੇ, ਘਰਾਣੇ ਘਰ ਦੀਆਂ ਧੀਆਂ ਹੁੰਦੀਆਂ ਨੇ ਉਹ। ਹਾਂ ਕੋਈ ਨਾ, ਨਾਲੇ ਤੂੰ ਨਾ ਫਿਕਰ ਕਰੀ ਚੰਗਾ।
ਹੋਰ ਪੁੱਤ, ਇੰਨਾ ਬੋਲਦੀ ਤੇ ਉਹ ਤਾਂ ਆ ਕੇ ਮੈਨੂੰ ਵੀ। ਚੱਲ ਕੋਈ ਨਾ ਪੁੱਤ, ਆਸਮਾਨ 'ਚ ਉੱਡਣ ਵਾਲਿਆਂ ਦੀਆਂ ਕੋਈ ਟਿਕਾਣਾ ਨਹੀਂ ਹੁੰਦਾ ਉਹਨੂੰ, ਟਿਕਾਣਾ ਤਾਂ ਧਰਤੀ ਤੇ ਮਿਲਦਾ, ਬਾਹਲਾ ਉੱਡਦੀ ਆ ਆਸਮਾਨ 'ਚ। ਹਾਂ, ਉਡਾਰੀਆਂ ਲਾਉਂਦੀ ਆ, ਉਵੇਂ ਆ ਪਹਿਲਾਂ ਵਾਂਗੂ ਹੀ ਆ ਜਮਾ। ਨਾ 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 ਪੁੱਤ, ਕਾਹਨੂੰ ਨੀਵੀਂ ਆ, ਭੋਰਾ ਨਹੀਂ ਨਿੰਮਦੀ। ਮੈਂ ਤਾਂ ਬਿਮਾਰ ਕਰਕੇ ਤੁਰ ਗਈ ਸਮਾਂ ਹੀ ਜੀ ਆਈ। ਚਲ ਹੋਰ ਦੱਸ ਪੁੱਤ, ਮੇਰੀਆਂ ਤਾਂ ਮੁੱਕਣੀਆਂ ਨਹੀਂ, ਤੂੰ ਠੀਕ ਆ? ਚੱਲ ਠੀਕ ਆ ਪੁੱਤ, ਚੰਗਾ ਆਰਾਮ ਕਰ ਲੈ ਤੂੰ, ਚੰਗਾ ਫਿਕਰ ਨਾ ਕਰੀਂ, ਚੰਗਾ ਠੀਕ ਆ। ਲੈ ਦੱਸ, ਊਂ ਤਾਂ ਮੇਰੀ ਜਵਾਕੜੀ ਦਾ ਮੈਂ ਮਨ ਦੁਖੀ ਕੀਤਾ, ਫਿਰ ਹੁਣ ਕਰਾਂ ਵੀ ਕਿਹਦੇ ਲਵੇ ਦੁੱਖ ਸੁੱਖ, ਧੀ ਆ ਜਿਹਦੇ ਲਵੇ ਢਿੱਡ ਫਰੋਲਿਆ ਜਾਂਦਾ।
ਮੈਂ ਤਾਂ ਕਦੋਂ ਦੀ ਫ੍ਰੀ ਹੋ ਗਈ ਹਾਂ, ਤੂੰ ਛੇਤੀ ਛੇਤੀ ਵਿਹਲੀ ਹੋ, ਫਿਰ ਅਸੀਂ ਲੂਡੋ ਦੀ ਗੇਮ ਲਾਉਂਦੇ ਹਾਂ, ਦੇਖਦੇ ਹਾਂ ਅੱਜ ਕੌਣ ਜਿੱਤਦਾ ਹੈ। ਅੱਛਾ, ਜੇ ਮੈਂ ਜਿੱਤੀ।
ਕਿਹੜੇ ਯਾਰ ਨਾਲ ਕਰਦੀਆਂ ਗੱਲਾਂ?
ਦੇਖ ਤਾਂ ਲਓ ਤੁਸੀਂ ਕੀ ਕਰ ਰਹੇ ਹੋ।
ਕਿਹੜੇ ਖਸਮ ਨਾਲ ਖੇਡੇਂਗੀ ਗੇਮਾਂ?
ਸਹੇਲੀ ਹੈ ਮੇਰੀ।
ਸਹੇਲੀ ਕਾਹਨੂੰ ਆ, ਭਾਈ ਤਾਂ ਮੇਰੇ ਮਗਰ ਲਾਤਾ ਹੈ।
ਕਿਹੜਾ ਭਾਈ, ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਗੱਲ ਮੈਨੂੰ ਸਾਰਾ ਪਤਾ।
ਹੋਇਆ ਕੀ ਹੈ?
ਤੂੰ ਦੱਸ ਤੈਨੂੰ ਕੀ ਹੋਇਆ?
ਮੈਨੂੰ ਕੀ ਹੋਣਾ, ਹੋਇਆ ਤਾਂ ਤੁਹਾਨੂੰ ਹੀ ਕੁਝ ਰਹਿੰਦਾ।
ਤੈਨੂੰ ਰੋਟੀ ਨਹੀਂ ਮਿਲਦੀ? ਤੈਨੂੰ ਰੋਟੀ ਮਿਲਦੀ ਨਹੀਂ ਤੈਨੂੰ? ਹੂੰ।
ਮੇਰੇ ਨਾਲ ਨਾ ਥੋੜਾ ਤਰੀਕੇ ਨਾਲ ਗੱਲ ਕਰਿਆ ਕਰੋ।
ਤਰੀਕੇ ਨਾਲ ਗੱਲ ਕਰ ਇਹਦੇ ਨਾਲ, ਸੜੇ ਹਾਣ ਨਾਲ। ਭਾਈ ਤੇਰਾ ਯਾਰ ਮਗਰ ਫਿਰਦਾ।
ਮੈਨੂੰ ਸਹੁੰ ਲੱਗੇ, ਆਈ ਸਵੇਅਰ ਟੂ ਗॉड, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ।
ਅੰਗਰੇਜ਼ੀ ਜੀ ਆਪਦੇ ਕੋਲੇ ਰੱਖ। ਤੈਨੂੰ ਇੱਕ ਹੋਰ ਗੱਲ ਦੱਸ ਦਿੰਦਾ, ਜਿਹੜੇ ਲੱਛਣਾਂ ਤੇ ਤੂੰ ਹੈ ਨਾ, ਬਾਹਲਾ ਚਿਰ ਕੱਟਦੀ ਨਹੀਂ ਤੂੰ। ਹਾਂ,
ਮੈਨੂੰ ਵੀ ਇਹੀ ਲੱਗਦਾ ਹੈ, ਇਸ ਤੋਂ ਪਹਿਲਾਂ ਕਿ ਗੱਲ ਕਿਤੇ ਹੋਰ ਜਾਵੇ, ਮੈਂ ਖੁਦ ਚਾਹੁੰਦੀ ਹਾਂ ਪਰਦੇ 'ਚ ਹੀ ਰਹੇ ਸਾਰਾ।
ਕੀ ਕਰ ਦੇਂਗੀ ਤੂੰ?
ਮੈਂ ਤਾਂ ਕੀ ਕਰਨਾ, ਮੇਰੀ ਕਿੱਥੇ ਏਡੀ ਔਕਾਤ ਕਿ ਮੈਂ ਕੁਝ ਕਰ ਸਕਾਂ।
ਹੂੰ। ਭੈਣ ਦੇ ਖਸਮ ਦੀ ਤੜਕੀ ਚੱਕ ਲੂ ਠੀਕਰਾ ਜਾਂ ਫਲਾਨੇ ਨਾਲ ਖੇਡਦੀ ਆ, ਮੈਂ ਧਮਕੇ ਨਾਲ ਖੇਡਦੀ ਆ।
ਚੈੱਕ ਕਰ ਲਓ ਜੇ ਮੇਰੇ ਤੇ ਯਕੀਨ ਨਹੀਂ ਹੈ।
ਬਾਬੇ ਸਾਰਾ ਪਤਾ ਮੈਨੂੰ, ਤੂੰ ਐ ਨਾ ਸਮਝੀ ਵੀ ਇਹ ਉਹੀ ਤੁਰਿਆ ਫਿਰਦਾ ਹੈ।
ਤੁਹਾਨੂੰ ਕੀ ਪਤਾ ਲੱਗਣਾ, ਨਸ਼ੇ 'ਚ ਤਾਂ ਰਹਿੰਦੇ ਹੋ ਸਾਰਾ ਦਿਨ ਤੁਸੀਂ।
ਕੀ ਕੀ ਕਿਹਾ?
ਤੁਹਾਨੂੰ ਕੀ ਪਤਾ ਲੱਗਣਾ?
ਕੀ ਕਿਹਾ?
ਤੁਸੀਂ ਮੇਰੇ ਤੇ ਹੱਥ ਚੱਕਿਆ।
ਕੀ ਕਿਹਾ? ਤੂੰ ਮੈਨੂੰ ਫੜਾ ਕੇ ਜਾਨੀ ਐ ਨਸ਼ਾ, ਫੜਾ ਕੇ ਤੇਰਾ ਪਿਓ,
ਚਾਹੇ ਮੈਂ ਫੜਾਵਾਂ ਚਾਹੇ ਨਾ ਫੜਾਵਾਂ, ਕਰਦੇ ਤਾਂ ਹੋ ਨਾ।
ਤੇਰਾ ਪਿਓ ਫੜਾ ਕੇ ਜਾਂਦਾ ਨਸ਼ਾ।
ਪਿਓ ਤੇ ਜਾਣ ਦੀ ਲੋੜ ਨਹੀਂ।
ਮੇਰਾ ਘਰ ਆ, ਮੈਂ ਕੁਛ ਮਰਜ਼ੀ ਕਰਾਂ, ਤੈਂ ਠੇਕਾ ਨਹੀਂ ਲਿਆ, ਸਮਝ ਗਈ ਗੱਲ?
ਜੇ ਇਹੀ ਸਭ ਕਰਨਾ ਸੀ ਫਿਰ ਮੇਰੇ ਨਾਲ ਵਿਆਹ ਹੀ ਕਿਉਂ ਕੀਤਾ?
ਮੈਂ ਕਿਹੜਾ ਭੈਣ ਦਾ ਖਸਮ ਵਿਆਹੁਣ ਗਿਆ ਸੀ ਤੈਨੂੰ? ਇਹ ਤਾਂ ਮਾਂ ਪਿਓ ਨੇ ਵਿਆਹਤਾ। ਮੈਂ ਤਾਂ ਮੇਰੀ ਤਾਂ ਬਾਹਰ ਬੈਠੀ ਐ, ਬਾਹਰ ਬੈਠੀ ਐ ਯਾਰਾਂ ਦੀ ਤਾਂ ਧਾਰ ਨਹੀਂ ਮਾਰਦਾ ਮੈਂ। ਸੜੇ ਹਾਣ ਨਾਲ ਇੱਕ ਗੱਲ ਤੇਰੇ ਭਾਈ ਨੂੰ ਕਹੀ ਦੀ, ਜਿਹੜਾ ਕੁਛ ਪੁੱਛਣਾ ਸਿੱਧਾ ਆ ਕੇ ਪੁੱਛਿਆ ਕਰੇ, CID ਨਾ ਕਰੇ ਮੇਰੀ। ਬੰਦੇ ਇਹੋ ਜਿਹੇ ਨੇ ਸਰਕਲ 'ਚ ਐਂ ਲੰਘਾ ਦਾਂਗੇ, ਪਤਾ ਹੀ ਨਹੀਂ ਲੱਗਣਾ, ਪਤਾ ਹੀ ਨਹੀਂ ਲੱਗਦਾ ਬੰਦੇ ਦਾ ਤਾਂ।
ਤੁਸੀਂ ਆਪਣਾ ਪਤਾ ਰੱਖ ਲਓ, ਠੀਕ ਹੈ, ਇਹੀ ਬਹੁਤ ਹੈ।
ਹਾਂ, ਆਕੜ ਜੀ ਨਾ ਦਿਖਾ ਮੈਨੂੰ, ਤੀਵੀਆਂ ਬਹੁਤ ਸਿੱਧੀਆਂ ਕਰੀਆਂ ਨੇ ਮੈਂ ਬਾਬੇ।
ਜਿਵੇਂ ਤੁਸੀਂ ਸਾਰਾ ਦਿਨ ਤੀਵੀਆਂ 'ਚ ਹੀ ਰਹਿੰਦੇ ਹੋ ਨਾ।
ਹਾਂ, ਬਈ ਆਪਣੇ ਤੂੰ ਮੂਹਰੇ ਮੂਹਰੇ ਬੋਲਦੀਆਂ ਬੰਦੇ ਦੇ, ਤੂੰ ਮੂਹਰੇ ਬੋਲਦੀਆਂ ਬੰਦੇ ਦੇ, ਸੜੇ ਖਾਣ। ਦੱਸਦੀ ਆਪਦੇ ਭਾਈ ਨੂੰ।
ਭੈਣੇ, ਗੱਲ ਤਾਂ ਉਹੀ ਹੋ ਗਈ ਜਮਾ ਜਿਹੜੀ ਤੂੰ ਉੱਦੇ ਕਰਦੀ ਤੀ।
ਕੀ ਹੋ ਗਿਆ ਬਾਈ?
ਹੋਣਾ ਕੀ ਤੀ, ਮੈਂ ਸੁਨਾਮੋਂ ਆ ਰਿਹਾ ਤੀ।
ਹਾਂ।
ਸਪਰੇਅ ਵਾਲੇ ਕੋਲੋਂ ਆਇਆ ਤੀ ਮੈਂ।
ਅੱਛਾ।
ਰਾਹ 'ਚ ਕਿਸੇ ਦੇ ਆਲੂਆਂ 'ਚ ਨਾਲੇ ਤਾਂ ਗੱਡੀ ਸਿੱਟ ਰੱਖੀ, ਨਾਲੇ ਆਪ ਟੁੰਨ ਹੋਇਆ ਪਿਆ।
ਉਹ ਮੈਂ ਮਰ ਜਾਂ, ਹੁਣ ਤਾਂ ਤੇਰੀ ਅੱਖਾਂ ਖੁੱਲ ਗਈਆਂ।
ਅੱਖਾਂ ਕੀ, ਮੈਂ ਤਾਂ ਦੇਖ ਕੇ ਮੈਂ ਤਾਂ ਹੈਰਾਨ ਹੋ ਗਿਆ, ਮਹਾਂ ਵੀ ਉਹੀ ਬੰਦਾ ਇਹ ਤਾਂ, ਸੁਰਤ ਨਾ ਉਹਨੂੰ ਤਾਂ ਨਸ਼ੇ 'ਚ ਟੁੰਨ ਹੋਇਆ ਪਿਆ ਤੀ ਜਮਾ।
ਉਹ ਤਾਂ ਬਾਈ ਨਸ਼ੇ ਕਰਦਾਗਾ। ਮੈਂ ਤੇਰੇ ਕੋਲ ਕਿਹੜਾ ਝੂਠ ਬੋਲਦੀ ਸੀ, ਸੱਚ ਬੋਲਦੀ ਸੀਗੀ। ਆ ਹੁਣ ਇਹਨੂੰ ਬੈਦਲ ਨੂੰ ਪੁੱਛ, ਤੇਰੀ ਤੀਵੀਂ ਨੂੰ, ਤੇ ਜਿਹੜੇ ਭਰੋਸੇ ਕਰਦੀ ਸੀ ਉਹਨਾਂ ਦੇ ਹਰਾਮਣੇ ਜੀ।
ਕਾਹਨੂੰ ਭੈਣੇ ਇਹਦੀ ਗੁੱਟ ਨਹੀਂ ਪਟਾਏਂਗੀ ਮੈਥੋਂ ਹੁਣ ਤੂੰ, ਗੱਲ ਨਹੀਂ ਬਾਤ ਨਹੀਂ। ਹੁਣ ਨਾ ਉਹਨੂੰ ਕੁਛ ਕਹਿਣ ਜੋਗਾ ਮੈਂ ਕੀ ਕਹਿੰਦਾ, ਜਦੋਂ ਮੈਂ ਕਿਹਾ ਮੇਰੇ ਲਵੇ ਆ, ਮਹਾਂ ਕੋਈ ਗੱਲ ਕਰਦੇ ਆ ਆਪਾਂ, ਮਹਾਂ ਤੂੰ ਉਰੇ ਕਿਉਂ ਆ ਗਿਆ? ਅਕੇ ਮੈਨੂੰ ਤਾਂ ਕੋਈ ਮੁੰਡਾ ਛੱਡ ਗਿਆ ਉਰੇ। ਮਹਾਂ ਗੱਡੀ ਕਿਵੇਂ ਸਿੱਟ ਲਈ ਫਿਰ?
ਹਾਂ।
ਕਹਿੰਦਾ ਕਿ ਉਸੇ ਨੇ ਸਿੱਟਤੀ, ਮੈਂ ਤਾਂ ਉਰੇ ਖੜਾ ਤੀ, ਮੈਂ ਉਡੀਕ ਰਿਹਾ ਤੀ ਉਹਨੂੰ। ਝੂਠ ਬੋਲੇ।
ਝੂਠ ਬੋਲਦੇ ਨੇ ਬਾਈ, ਤਾਂ ਸਾਰਾ ਟੱਬਰ ਝੂਠ ਬੋਲਦਾ, ਰਹਿੰਦੀ ਖੂੰਦੀ ਆਪਣੇ ਵਾਲੀ ਡੇਂਗੜ ਜੀ ਝੂਠ ਬੋਲਦੀ ਹੈ।
ਉਹ ਹੋਰ ਹੁਣ ਇਹਨੇ ਤਾਂ ਲਹੂ ਪੀ ਲਿਆ। ਹੁਣ ਉਹੀ ਗੱਲ ਹੈ, ਮੇਰੇ ਸਾਲ ਦਾ ਅੱਖਾਂ ਤੇ ਪੱਟੀ ਬੰਨ੍ਹਣੀ ਪਊਗੀ ਜੇ ਕੁੜੀ ਵਸਾਉਣੀ ਹੈ।
ਅੱਖਾਂ ਤੇ ਪੱਟੀ ਨਾ ਬੰਨ੍ਹ ਬਾਈ, ਉਹ ਮੇਰੀ ਗੱਲ ਸੁਣ, ਚੁੱਪ ਕਰਕੇ ਨਿਬੇੜ ਲਾ, ਦੋ ਚਾਰ ਬੰਦਿਆਂ ਨਾਲ ਕਰ ਗੱਲ, ਚੰਗਿਆਂ ਨਾਲ, ਸਿਆਣਿਆਂ ਨਾਲ, ਉਹਦਾ ਨਿਬੇੜ ਦੇ ਰਸਾ ਲਵੇੜ ਦੇ ਕੰਜਰ ਦਾ।
ਉਹ ਹੋਰ ਭੈਣੇ ਔਖੇ ਹੋਏ ਪਿਆ ਹੁਣ ਤਾਂ, ਨਾਲ ਤਾਂ ਕੁੜੀ ਤੰਗ ਆ, ਉਹ ਵਿਚਾਰੀ ਬੋਲਦੀ ਨਹੀਂ ਹੈਗੀ।
ਹੋਰ ਚੱਲ ਕੋਈ ਗੱਲ ਨਹੀਂ, ਤੂੰ ਦੇਖ, ਔਰ ਬਾਕੀ ਮੈਨੂੰ ਤਾਂ ਪਤਾ ਹੀ ਉਹਨਾਂ ਦੀ ਗੱਲ ਦਾ, ਉਹਨਾਂ ਦੀ ਕਰਤੂਤ ਦਾ। ਦੇਖ ਮੈਂ ਆਉਂਗੀ, ਆਪਾਂ ਫੈਸਲਾ ਕਰ ਲਾਂਗੇ।
ਹੁਣ ਤੈਂ ਕਿੱਦੇ ਆਉਣਾ ਹੈ?
ਮੈਂ ਇੱਕ ਦੋ ਦਿਨਾਂ ਚ ਜਦ ਤੂੰ ਕਹੇਂਗਾ ਮੈਨੂੰ ਉਦੋਂ ਹੀ ਆ ਜਾਊਂਗੀ ਮੈਂ ਤਾਂ।
ਅੱਛਾ।
ਹਾਂ, ਆਪਾਂ ਉਹਨਾਂ ਨਾਲ ਜਾ ਕੇ ਉਹਨਾਂ ਨਾਲ ਕੁੜੀ ਲੈ ਆਵਾਂਗੇ ਆਪਣੀ, ਉਹਨਾਂ ਨਾਲ ਫੈਸਲਾ ਕਰਿਆ ਆਵਾਂਗੇ।
ਆਹੋ, ਫਿਰ ਐਂ ਕਰਨਾ ਪਊ ਬਈ, ਫਿਰ ਹੁਣ ਇਹ ਤਾਂ ਕਿੰਨਾ ਕੁ ਚਿਰ ਝੱਲਾਂਗੇ।
ਹਾਂ, ਚੁੱਪ ਕਰਕੇ ਕੁੜੀ ਨੂੰ ਘਰੇ ਲੈ ਆਵਾਂਗੇ।
ਆਹੋ, ਚੱਲ ਹੋਰ ਬਿਠਾ ਦਾਂਗੇ ਕਿਤੇ ਫਿਰ, ਹੋਰ ਕੀ ਇਲਾਜ ਆ, ਇੰਨੇ ਨਸ਼ੇੜੀ ਦੀ ਤਾਂ ਛੱਡੀ ਵੀ ਨਹੀਂ ਜਾਣੀ।
ਬੇ ਘੱਟ ਜ਼ਮੀਨ ਵਾਲਾ ਦੇਖ ਲਾਂਗੇ ਫਿਰ, ਜ਼ਰੂਰੀ ਹੈ ਵੀ ਆਪਾਂ ਨੇ ਜ਼ਮੀਨ ਦੇਖਣੀ ਆ?
ਉਹ ਜ਼ਮੀਨ ਦੇ ਜ਼ਮੀਨ ਨੇ ਤਾਂ ਮਰਨਾ ਹੈ ਉਹਨੇ ਤਾਂ, ਉਹਨੇ ਤਾਂ ਮਰਨਾ, ਅੱਜ ਨਹੀਂ ਤਾਂ ਕੱਲ੍ਹ ਨੂੰ ਮਰੂਗਾ, ਜਿਹੜੇ ਲੱਛਣ ਨੇ ਉਹਦੇ।
ਮਰ ਗਿਆ ਫਿਰ ਕੀ ਕਰਾਂਗੇ ਆਪਾਂ? ਹਾਂ, ਫਿਰ ਕੀ ਕਰੇਂਗਾ?
ਕਰਨਾ ਕੀ ਹੈ, ਚੱਲ ਠੀਕ ਆ ਭੈਣੇ।
ਹਾਂ ਠੀਕ ਆ, ਉਹਦਾ ਬਾਪ ਆ ਕੰਜਰ, ਉਹ ਲੰਮਗੋਡਲ ਜਿਹਾ।
ਆਹੋ।
ਬੜਾ ਮਰੀ ਜਾਂਦਾ ਹੈਗਾ।
ਚੱਲ ਮੈਂ ਤੈਨੂੰ ਫੋਨ ਕਰੂੰਗਾ ਭੈਣੇ, ਆਪਾਂ ਕਰਦੇ ਆਂ ਕੋਈ ਕਾਰਵਾਈ।
ਹਾਂ ਠੀਕ ਆ ਬਾਈ, ਕੋਈ ਨਾ, ਕਦ ਮਰਜ਼ੀ ਫੋਨ ਕਰਦੀਂ, ਹਾਜ਼ਰ ਹੋ ਜੂ ਤੇਰੀ ਭੈਣ।
ਚੰਗਾ ਭੈਣੇ, ਚੰਗਾ, ਚੰਗਾ, ਜਿਉਂਦੀ ਰਹਿ।
ਚੰਗਾ, ਚੰਗਾ ਬਾਈ।
ਬੇ ਤੂੰ ਉਹਨੂੰ ਫੇਰ ਲਾ ਲਿਆ ਫੋਨ, ਹੈਂ? ਤੂੰ ਮੈਨੂੰ ਪੁੱਛੇ ਬਿਨਾਂ ਉਹਨੂੰ ਫੋਨ ਲਾ ਲੈਨਾ।
ਫੋਨ ਲਾਵਾਂ ਨਾ ਮੈਂ?
ਭੋਰਾ ਨਹੀਂ ਚੰਗੀ ਲੱਗਦੀ।
ਤੈਨੂੰ ਪਤਾ।
ਦੇਖ, ਕੰਜਰ ਦੀ ਸਲਾਹਾਂ ਦਿੰਦੀ ਆ, ਨਿਮੇੜ ਲਾ। ਗੱਲ ਸੁਣ ਲੈ ਮੇਰੀ, ਜੇ ਤੂੰ ਇਹਨੂੰ ਦੁਬਾਰੇ ਲੈ ਕੇ ਉੱਥੇ ਵਗ ਗਿਆ ਨਾ, ਮੈਂ ਚੱਕੂੰ ਚੁੰਨੀ, ਮੈਂ ਆਪਣੇ ਪੇਕੀ ਜਾਊਂ ਹੁਣ, ਮੈਂ ਨਹੀਂ ਰਹਿੰਦੀ ਹੈਗੀ।
ਗੱਲ ਤੂੰ ਵੀ ਸੁਣ ਲੈ ਮੇਰੀ, ਤੇਰੀ ਗੱਲ ਇੱਕ ਵੀ ਮੇਰੇ ਸਾਲ ਦੀ ਸਹੀ ਨਹੀਂ ਹੈਗੀ। ਉਹ ਦੇਖ ਲੈ ਉੱਥੇ ਫਿਰਦਾ ਤੀ ਉਹ ਨਸ਼ੇੜੀ, ਤਾਂ ਕੁੜੀ ਡੋਬਤੀ ਤੈਂ ਲੱਗ ਕੇ ਤੇਰੇ ਭਾਈ ਮਗਰ। ਉਦੋਂ ਮੈਂ ਵੀ ਨਾ ਸੋਚਿਆ ਅੱਗਾ ਪਿੱਛਾ, ਮੇਰੀਆਂ ਵੀ ਅੱਖਾਂ ਤੇ ਪੱਟੀ ਬੰਨ੍ਹੀ ਗਈ। ਇਹ ਸਾਲੇ ਦੀ ਕੁੜੀ ਡੋਬਤੀ ਉੱਥੇ।
ਬੇ ਇਹਦੀਆਂ ਗੱਲਾਂ ਚ ਆਉਣਾ ਤੂੰ, ਕੋਈ ਨਹੀਂ ਕੁੜੀ ਡੋਬੀ, ਰਾਜ ਰਾਜ ਦੀ ਆ, ਚੰਗੀ ਜ਼ਮੀਨ ਜਾਇਦਾਦ ਸਭ ਕੁਛ ਆ। ਵੇ ਦੱਸ ਮੇਰੀ ਗੱਲ ਹੁਣ ਬਾਹਰ ਵੀ ਨਾ ਫਿਰੇ।
ਜ਼ਮੀਨ ਨੂੰ ਧਰ ਲਈ ਸਿਰ ਤੇ। ਕਿੱਥੇ ਨਾ ਫਿਰੇ, ਫਿਰਦਾ ਤੀ ਉੱਥੇ ਟੁੰਨ ਹੋਇਆ, ਮੇਰੇ ਲਵੇ ਤਾਂ ਖੜਿਆ ਨਹੀਂ, ਭੱਜ ਗਿਆ ਮੇਰਾ ਸਾਲਾ ਬਾਂਹ ਛੁਡਾ ਕੇ ਮੈਥੋਂ ਤਾਂ ਉਹ।
ਬੇ ਬੱਸ ਕਰ ਜਾ, ਬੱਸ ਕਰ ਜਾ, ਚੰਗਾ?
ਖੜਿਆ ਨਹੀਂ ਮੇਰੇ ਲਈ ਤਾਂ।
ਆਪਦੀ ਭੈਣ ਵਾਲੀ ਬੋਲੀ ਨਾ ਬੋਲ, ਤੇਰਾ ਹੁਣ ਉਹ ਮੂੰਹ ਨਹੀਂ ਰਿਹਾ ਹੈਗਾ।
ਕਿਉਂ ਨਾ ਬੋਲਾਂ, ਕਿਉਂ ਨਾ ਬੋਲਾਂ?
ਉਹ ਬੋਲਦੀ ਆ ਤੇਰੇ ਸਿਰ ਚੜ ਚੜ।
ਮੇਰੀ ਭੈਣ ਸਹੀ ਕਹਿੰਦੀ ਤੀ, ਸਹੀ ਕਹਿੰਦੀ ਤੀ ਮੇਰੀ ਭੈਣ, ਕਹਿੰਦੀ ਤੁਹਾਨੂੰ ਭਰਨੀਆਂ ਪੈਣਗੀਆਂ। ਉਹ ਡੋਬਤੀ ਕੁੜੀ, ਉਹ ਡੋਬਤੀ ਕੁੜੀ, ਨਾ ਉੱਧਰ ਦੇ ਨਾ ਉੱਧਰ ਦੇ। ਹੁਣ ਕੀ ਕਰੇਗੀ? ਉਹਨੇ ਤਾਂ ਅੱਜ ਨਹੀਂ ਤਾਂ ਕੱਲ ਨੂੰ ਮਰੀ ਜਾਣਾ।
ਨਾ ਮੇਰੀ ਗੱਲ ਸੁਣ ਬੇ, ਪਹਿਲਾਂ ਮੇਰੀ ਗੱਲ ਸੁਣ। ਹੈ ਉਦੋਂ ਤੇਰੀ ਭੈਣ ਕਿੱਥੇ ਤੀ ਜਦੋਂ ਕੁੜੀ ਪਾਲੀ ਆ? ਛੋਟੀ ਜੀ ਹੁੰਦੀ ਰੁਲਦੀ ਫਿਰਦੀ ਤੀ ਵਿਚਾਰੀ, ਉਦੋਂ ਕਿੱਥੇ ਤੀ ਇਹ?
ਨਹੀਂ ਫਿਰ ਪਾਲ ਪਣੋਸ ਕਹੀਂ ਸਿੱਟਣੀ ਤੇ ਉਹ ਹੈ, ਐਂ ਸਿੱਟਣੀ ਦੀ ਨਸ਼ੇੜੀ ਦੇ ਉਹ।
ਮੈਂ ਕਿਉਂ ਐ ਸੜਤੀ ਹੈ?
ਹਾਂ, ਤੇਰੀ ਗੁੱਤ ਨਹੀਂ ਮਰੋੜੂ, ਤੇਰੀ ਗੁੱਤ ਨਹੀਂ ਮਰੋੜੂ ਮੈਂ ਜੇ ਹੋ ਗਿਆ ਕੁਛ, ਦੱਸਤਾ ਤੈਨੂੰ ਮੈਂ।
ਉਹ ਸੜਕਾਂ ਤੇ ਬੈਠੀ ਆ ਦੱਸੀ।
ਹਜੇ ਵੀ ਸਾਂਭ ਲਓ, ਹਜੇ ਵੀ ਟਾਈਮ ਸਾਂਭ ਲਓ, ਕੁੜੀ ਨੂੰ ਆਪਦੇ ਘਰੇ ਲਿਆਓ।
ਤੂੰ ਮੇਰੀ ਗੱਲ ਸੁਣ ਲਾ,
ਮੈਂ ਤੈਨੂੰ ਦੱਸਤਾ, ਮੇਰੀ ਭੈਣ ਆਉਂਦੀ ਆ, ਮੈਂ ਤਾਂ ਕੁੜੀ ਨੂੰ ਲਿਆਉਂਗਾ, ਗੱਲ ਸਿੱਧੀ ਆ।
ਤੂੰ ਲਿਆ ਕੇ ਦਿਖਾਈ ਕੁੜੀ ਨੂੰ, ਮੈਂ ਵੀ ਚੱਕੂ ਚੁੰਨੀ।
ਹਾਂ, ਮੈਥੋਂ ਨਹੀਂ ਉਹਨਾਂ ਦਰਿੰਦਿਆਂ ਦੇ, ਮੈਥੋਂ ਦਰਿੰਦਿਆਂ ਦੇ ਨਹੀਂ ਸਿੱਟੀ ਜਾਂਦੀ ਕੁੜੀ। ਬਹੁਤ ਬਹੁਤ ਚਿਰ ਹੋ ਗਿਆ ਹੁਣ ਤਾਂ।
ਮੈਂ ਸ਼ਰਮ ਕਰ, ਮਾੜੀ ਮੋਟੀ ਸ਼ਰਮ ਕਰ। ਵੀ ਉਹ ਧੌਲੇ ਝੱਟੇ ਵਾਲੇ ਦੀ ਵੀ ਨਹੀਂ ਉਹ ਰੱਖ ਕੇ ਆਈ, ਉਹਦੀ ਇੰਨੀ ਬੇਇੱਜ਼ਤੀ ਕਰਕੇ ਆਈ ਆ, ਉਹਨੂੰ ਰਵਾ ਕੇ ਆਈ ਆ ਉਹ।
ਹਾਂ, ਸ਼ਰਮਾਂ ਕਰੀਆਂ ਹੋਈਆਂ ਨੇ। ਹਾਂ, ਜਿੰਨਾ ਚਿਰ ਚੁੱਪ ਤੀ ਤਾਂ ਹੀ ਝੱਲ ਗਏ, ਹੁਣ ਬੋਲਣਾ ਪਊਗਾ, ਤਾਂ ਹੀ ਝੱਲ ਗਏ ਪਹਿਲਾਂ ਮਾਰਾਂ ਮੇਰੇ ਸਾਲ ਦੇ ਨੇ।
ਮੈਂ ਸੱਚ ਕਿਹਾ ਕਿਸੇ ਨੇ, ਜਿਹਦੀ ਜ਼ਬਾਨ ਚੱਲਦੀ ਉਹਦੇ ਸੱਤ ਹਲ ਚੱਲਦੇ ਨੇ। ਉਹ ਚਲਕ ਚੰਦਾ ਤੇਰੀ ਭੈਣ ਅੱਗ ਲਾ ਕੇ ਤੁਰ ਗਈ, ਨਾ ਤਾਂ ਮੇਰੇ ਘਰ ਚ ਨਾਲੇ ਉਹਦੇ ਘਰ ਚ ਜਵਾਕੜੀ ਦੇ।
ਹਾਂ ਹਾਂ ਹਾਂ, ਮੇਰੀ ਭੈਣ ਤੈਨੂੰ ਬੁਰੀ ਲੱਗਦੀ ਆ ਜਿਹੜੀ ਸੱਚ ਕਹਿੰਦੀ ਆ, ਜਿਹੜੀ ਸੱਚ ਕਹਿੰਦੀ ਆ।
ਲੱਗਦੀ ਆ ਮੈਨੂੰ ਤਾਂ ਬਿਓ ਵਰਗੀ ਲੱਗਦੀ ਆ।
ਹਾਂ, ਜਿਹੜੀ ਸੱਚ ਕਹਿੰਦੀ ਆ, ਜਿਹੜੀ ਉੱਥੇ ਕੰਡ ਝਾੜ ਕਰਕੇ ਆਈ ਆ ਉਹਨਾਂ ਦੀ।
ਸੱਚ ਕਹਿੰਦੀ ਆ।
ਮੇਰੇ ਸਾਲੇ ਦੀ ਕਿਉਂ ਤੇਰੇ ਅਕਲ ਤੇ ਪਰਦਾ ਪੈ ਗਿਆ?
ਬੇ ਤੇਰੀ ਸਿਆਣ ਤਾਂ ਕਦੇ ਕੱਢੀ ਨਹੀਂ।
ਕਿਉਂ ਉੱਥੇ ਕੁੜੀ ਡੋਬਤੀ ਤੈਂ? ਤੇਰੇ ਭਾਈ ਨੂੰ ਬੁਲਾਈ, ਤੇਰੇ ਭਾਈ ਨੂੰ ਬੁਲਾਈ, ਮੇਰੇ ਨਾਲ ਕਰੇ ਗੱਲ।
ਬੇ
ਉਹ ਕਾਣਾ ਮੇਰਾ ਸਾਲਾ ਤਾਂ ਹੀ ਨਹੀਂ ਆਉਂਦਾ, ਉਹਨੂੰ ਪਤਾ ਤੀ ਨਸ਼ੇੜੀ ਆ ਮੁੰਡਾ।
ਤੂੰ ਬਹਿ ਜਾ, ਬਹਿ ਜਾ, ਨਿਚਲਾ ਬਹਿ ਜਾ ਤੂੰ, ਆ ਮੂੰਹ ਨਹੀਂ ਰਹਿਣਾ ਫਿਰ।
ਹਾਂ, ਉਹਨੂੰ ਪਤਾ ਤੀ। ਤੇਰਾ ਨਹੀਂ ਆ ਮੂਰੇ, ਤੇਰਾ ਨਹੀਂ ਮੂਰੇ ਨਾ, ਤੇਰਾ ਨਹੀਂ ਮੂਰੇ ਨਾ।
ਮਰ ਜਾਣਾ
ਮੈਂ ਬੁਲਾਉਣਾ ਮੇਰੀ ਭੈਣ ਨੂੰ, ਬੁਲਾਉਣਾ ਮੇਰੀ ਭੈਣ ਨੂੰ, ਇਸ ਤਾਂ ਲਿਆਵਾਂਗੇ ਕੁੜੀ ਨੂੰ।
ਦੇਲਾ, ਮਰ ਜਾਣਾ ਉਹਦੇ ਕਰਕੇ ਮੈਨੂੰ ਮਾਰਦਾ ਜੇ।